ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anand sahib ਦੀ ਛੱਬੀਵੀਂ ਪੌੜੀ, ਛੱਬੀਵੀਂ ਪੌੜੀ ਦੀ ਵਿਚਾਰ ਦੇ ਨਾਲ ਅੱਜ ਅਸੀਂ ਜੁੜਾਂਗੇ। ਇਸ ਪੌੜੀ ਦੀ ਪਹਿਲੀ ਪੰਕਤੀ ਹੈ, ਸ਼ਿਵ ਸ਼ਕਤ ਆਪ ਉਪਾਇ ਕੈ, ਕਰਤਾ ਆਪੇ ਹੁਕਮ ਵਰਤਾਏ। shiva shakti, ਸ਼ਿਵ ਤੋਂ ਭਾਵ ਪਵਿੱਤਰਤਾ, ਪਿਉਰਿਟੀ, ਪਵਿੱਤਰਤਾ ਜਿਹੜੀ ਅੰਦਰੋਂ ਹੁੰਦੀ ਹੈ। ਪਵਿੱਤਰਤਾ ਅਸੀਂ ਤਾਂ ਸੋਚ ਲੈਂਦੇ ਹੱਥ ਧੋ ਕੇ, ਸਰੀਰ ਨੂੰ ਧੋ ਕੇ ਅਸੀਂ ਪਵਿੱਤਰ ਹੋ ਜਾਂਦੇ, ਉਹ ਨਹੀਂ। ਗੁਰਬਾਣੀ ਉਸ ਨੂੰ ਪਵਿੱਤਰਤਾ ਨਹੀਂ ਮੰਨਦੀ। ਤੋ ਪਵਿੱਤਰਤਾ ਅੰਦਰੂਨੀ ਹੁੰਦੀ ਹੈ। ਪਵਿੱਤਰ ਸ਼ਕਤੀ ਉਹ ਸ਼ਕਤੀ ਜੋ ਸਾਡੇ ਅੰਦਰ ਵਰਤ ਰਹੀ ਹੈ, ਜਿਹੜੀ ਸਭ ਤੋਂ ਪਾਕ ਪਵਿੱਤਰ ਹੈ। ਅੱਲਾ ਪਾਕੰ ਪਾਕ ਹੈ, ਸਭ ਤੋਂ ਜ਼ਿਆਦਾ ਪਾਕ, ਸਭ ਤੋਂ ਜ਼ਿਆਦਾ ਪਵਿੱਤਰ। ਨਿਰੰਜਨ, ਬਾਣੀ ਨੇ ਕਿਹਾ ਨਾ ਨਿਰੰਜਨ। ਨਿਰੰਜਨ ਤੋਂ ਭਾਵ ਜਿਹੜੀ ਬੇਦਾਗ ਹੈ, ਜਿਹਦੇ 'ਚ ਕੋਈ ਕਮੀ ਨਹੀਂ, faultless, there's no fault in it. That voice of the conscience, that energy which lives within us. ਸਭ ਮਹਿ ਜੋਤ, ਜੋਤ ਹੈ ਸੋਏ। ਪਰਮਾਤਮਾ ਦੀ ਹੈ ਨਾ ਪਰਮ ਆਤਮਾ। ਮੇਰੇ ਆਤਮ ਜਿਹੜੀ ਹੈ ਨਾ, ਉਸ ਪਰਮ ਆਤਮਾ ਦਾ ਹਿੱਸਾ ਹੈ, ਉਹੀ ਮੇਰੇ ਅੰਦਰ ਹੈ। ਤੋ ਸਭ ਤੋਂ ਪਵਿੱਤਰ ਤੇ ਉਹੀ ਹੈ। ਮੈਂ ਬਾਹਰ ਕਿਹੜੀਆਂ ਚੀਜ਼ਾਂ ਲੱਭ ਰਿਹਾ ਜਿਹੜੀਆਂ ਪਵਿੱਤਰ ਹੋਣ, ਕਿ ਇਹ ਮੈਨੂੰ ਮਿਲ ਜੇ, ਇਹ ਜੀ ਆਹ ਕੱਪੜਾ ਜਿਹੜਾ ਪਵਿੱਤਰ ਹੈ, ਇਹ ਥਾਂ ਪਵਿੱਤਰ ਹੈ, this place is pious, that that cloth is pious, or this something, ਆ ਆ ਭਾਂਡਾ ਪਵਿੱਤਰ। ਇਹ ਇਹ ਚੀਜ਼ਾਂ ਨਹੀਂ। ਪਵਿੱਤਰ, ਸਭ ਤੋਂ ਪਵਿੱਤਰ ਉਹ ਚੀਜ਼ ਹੈ ਜਿਹੜੀ ਤੁਹਾਡੇ ਅੰਦਰ ਜੀ ਰਹੀ ਹੈ। ਹੁਣ ਘਰ ਦੇ ਵਿੱਚ ਅਸੀਂ ਸਫਾਈ ਕਰਦੇ ਹਾਂ, we clean our houses. Cleanliness is total different thing. We clean our body with water when we bathe. ਜਦੋਂ ਅਸੀਂ ਨਹਾਉਂਦੇ ਹਾਂ, ਅਸੀਂ ਆਪਣੇ ਸਰੀਰ ਨੂੰ ਸਾਫ਼ ਕਰਦੇ ਹਾਂ। ਸਫਾਈ ਬੜੀ ਚੰਗੀ ਗੱਲ ਹੈ, ਕਰਨੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਨੇ ਜਪਜੀ ਸਾਹਿਬ ਸਾਨੂੰ ਸਮਝਾਇਆ, ਭਰੀਐ ਹੱਥ ਪੈਰ ਤਨ ਦੇਹ ਪਾਣੀ ਧੋਤੈ ਉਤਰਸ ਖੇਹ। ਜਿਹੜੀ ਦੇਹ, ਜਿਹੜਾ ਸਰੀਰ ਹੈ, ਇਹਨੂੰ ਸਾਫ਼ ਕਰੀਦਾ ਪਾਣੀ ਦੇ ਨਾਲ, ਕੱਪੜਿਆਂ ਨੂੰ ਪਾਣੀ ਸਾਬਣ ਨਾਲ ਸਾਫ਼ ਕਰੀਦਾ। ਇਸੇ ਤਰ੍ਹਾਂ ਸਾਡੇ ਅੰਦਰ ਵੀ ਮੈਲ ਹੁੰਦੀ ਹੈ, ਉਹਨੂੰ ਵੀ ਸਾਫ਼ ਕਰੀਦਾ। ਕਿਹਦੇ ਨਾਲ ਸਾਫ਼ ਕਰੀਦਾ? ਗੁਰ ਕਾ ਸ਼ਬਦ ਰਤਨ ਹੈ ਹੀਰੇ ਜਿਤ ਜੜਾਓ, ਪਿਛਲੀ ਪੌੜੀ ਚ ਆਇਆ ਸੀ ਨਾ। ਉਹ ਪਵਿੱਤਰਤਾ ਸਾਡੇ ਅੰਦਰ ਹੈ, ਉਹ ਜਿਹੜੀ ਪਵਿੱਤਰ ਸ਼ਕਤੀ ਪਰਮਾਤਮਾ, ਉਹ ਸਾਡੇ ਅੰਦਰ ਹਮੇਸ਼ਾ ਹੀ ਹੈ। ਪਰ ਉਹਨੂੰ ਛੱਡ ਕੇ ਅਸੀਂ ਕੂੜ ਨਾਲ ਜੁੜੇ ਹਾਂ, ਅਸੀਂ ਕੂੜੇ ਨਾਲ ਜੁੜੇ ਹਾਂ, ਗੰਦਗੀ ਵੱਲ ਜੁੜੇ ਹਾਂ। ਜਦੋਂ ਅਸੀਂ ਸਾਡਾ ਮਨ ਬਾਹਰਲੇ ਫੁਰਨਿਆਂ ਨਾਲ, ਬਾਹਰਲੀਆਂ ਚੀਜ਼ਾਂ, ਦੁਨਿਆਵੀ ਸੁੱਖਾਂ ਦੇ ਮੋਹ 'ਚ ਪੈਂਦਾ ਹੈ, when we are more tempted with the worldly pleasures associated with the physical body, we attach, overly attach ourselves with the trash of vices, greed, ਲਾਲਚ, ਲੋਭ, ਇਹਨਾਂ ਚੀਜ਼ਾਂ ਨਾਲ, ਨਫ਼ਰਤ, ਈਰਖਾ, ਹੇਟ, ਐਨਵੀ, ਜੈਲਸੀ, ਇਸ ਟਰੈਸ਼ ਨਾਲ ਜੁੜ ਜਾਂਦੇ ਅਸੀਂ। ਉਸ ਪਵਿੱਤਰ ਸ਼ਕਤੀ, ਉਸ ਪਰਮਾਤਮਾ ਨਾਲ, that divine which lives within us, ਉਹਦੇ ਨਾਲ ਐਸੋਸੀਏਟ ਨਹੀਂ ਕਰਦੇ।
ਜਿੰਨੀ ਵਾਰੀ ਕਿਤੇ ਗੁਰਬਾਣੀ ਦੀ ਵਿਆਖਿਆ ਕਰਦੇ ਮੈਂ ਕਹਿੰਦਾ ਅੰਦਰ ਵਸਦਾ ਰੱਬ, ਕਈ ਲੋਕੀ ਕਹਿ ਦਿੰਦੇ ਅੰਦਰ ਕਿੱਥੇ ਵਰਤਦਾ ਵਸਦਾ, ਕਿਹੜੀ ਟਾਰਚ ਭਾਈ? ਟਾਰਚ ਆਇਆ ਇਹ ਗੁਰਬਾਣੀ, ਉਹ ਟਾਰਚ ਹੈ ਜਿਹਦੇ ਨਾਲ ਲੱਭਣਾ ਆ। ਗੁਰੂ ਦਾ ਗਿਆਨ ਉਹ ਰੌਸ਼ਨੀ ਹੈ ਜਿਹੜੀ ਰਾਹ ਦੱਸਦਾ ਉੱਥੇ ਤੱਕ ਪਹੁੰਚਣ ਦਾ। ਉਹ ਦੂਰ ਨਹੀਂ ਕਿਤੇ, ਕੋਈ ਬਾਹਰਲਾ ਕਮਰਾ ਨਹੀਂ ਕਿ ਹਨੇਰਾ ਕਿ ਟਾਰਚ ਲਗਾਓਗੇ। ਗੁਰਬਾਣੀ ਦਾ ਬਚਨ ਭਗਤ ਕਬੀਰ ਜੀ ਦੱਸਦੇ ਨੇ ਸਾਨੂੰ, ਅੰਧਿਆਰੈ ਦੀਪਕ ਚਹੀਐ ਇੱਕ ਬਸਤ ਅਗੋਚਰ ਲਹੀਐ। ਇੱਕ ਬੜੀ ਪਵਿੱਤਰ ਸ਼ਕਤੀ ਤੁਹਾਡੇ ਅੰਦਰ ਹੈ, ਪਰ ਅਸੀਂ ਹਨੇਰਾ ਹੀ ਇੰਨਾ ਕੁ ਕਰ ਲਿਆ, ਅਸੀਂ ਉੱਧਰ ਜਾ ਹੀ ਨਹੀਂ ਰਹੇ। ਅੰਧਿਆਰੈ ਦੀਪਕ ਚਾਹੀਏ, ਇੱਕ ਦੀਵਾ ਚਾਹੀਦਾ ਉੱਥੇ, ਤੇ ਦੀਵਾ ਕਿਹੜਾ ਆਇਆ? ਦੀਵਾ ਮੇਰਾ ਏਕ ਨਾਮ, ਇਹ ਦੀਵਾ ਹੈ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੈ ਮਾਹੇ ਪਸਾਰੇ, ਨਾਮ ਤੇਰੇ ਕੀ ਜੋਤ ਲਗਾਈ। ਉਸ ਰੱਬੀ ਗਿਆਨ ਦੀ ਜਦੋਂ ਜੋਤ ਜਗਾਈ ਅੰਦਰ, ਗੁਰੂ ਦੇ ਗਿਆਨ ਦੇ ਨਾਲ ਜਦੋਂ ਪ੍ਰਕਾਸ਼ ਕੀਤਾ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਵਿਨਾਸ਼, ਫਿਰ ਹਨੇਰਾ ਮੁੱਕਿਆ, ਫਿਰ ਲੱਭਿਆ ਅੱਛਾ ਚੀਜ਼ ਤਾਂ ਅੰਦਰ ਹੀ ਸੀ। ਸਭ ਤੋਂ ਪਵਿੱਤਰ ਸ਼ਕਤੀ, ਉਹ ਸ਼ਕਤੀ ਜੋ ਸਾਡੇ ਅੰਦਰ ਵਰਤ ਰਹੀ ਹੈ, ਉਹ ਪ੍ਰਮਾਤਮਾ, ਉਹ ਵਾਹਿਗੁਰੂ, ਉਹ ਆਪ ਸਾਨੂੰ ਪੈਦਾ ਕਰਦਾ ਹੈ, ਉਸੇ ਨੇ ਸਾਨੂੰ ਬਣਾਇਆ। ਉਹ ਨਾ ਹੋਵੇ ਤੇ ਅਸੀਂ ਜਿਉਂਦੇ ਨਹੀਂ। ਇਹ ਸ਼ਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜਗ ਮੈਂ ਆਇਆ। ਇਹ ਜਾਣ ਮੇਰੇ ਸਰੀਰ ਆ, ਜਿਹੜਾ ਮੇਰਾ ਸਰੀਰ ਹੈ ਇਹਦੇ ਵਿੱਚ ਉਹਦੀ ਜੋਤ ਹੈ ਤਾਂ ਇਹ ਤੁਰਿਆ ਫਿਰਦਾ ਆ। ਜੋਤ ਰੱਖੀ ਤੁਧ ਵਿੱਚ ਤਾਂ ਤੂੰ ਜਗ ਮੈਂ ਆਇਆ, anand sahib ਵਿੱਚ ਹੀ ਆਏਗਾ ਅੱਗੇ ਜਾ ਕੇ। ਸੋ ਆਪ ਸਾਨੂੰ ਪੈਦਾ ਕਰਦਾ, ਬਣਾਉਂਦਾ ਹੈ, ਉਹਦੇ ਕਰਕੇ ਅਸੀਂ ਜੀ ਰਹੇ ਹਾਂ। ਸੋ ਕਿਉ ਬਿਸਰੈ ਜਿਨ ਸਭ ਕੁਛ ਦੀਆ, ਸੋ ਕਿਉ ਬਿਸਰੈ ਜੇ ਜੀਵਨ ਜੀਆ, ਜਿਹਦੇ ਕਰਕੇ ਅਸੀਂ ਇਹ ਜੀਵਨ ਜੀ ਰਹੇ ਹਾਂ। ਤੇ ਫਿਰ ਉਹ ਕਰਤਾ ਜਿਸਨੇ ਸਭ ਕੁਝ ਕੀਤਾ, ਜੋ ਕਰ ਸਾਨੂੰ ਕਰਨ ਦੀ ਸ਼ਕਤੀ ਵੀ ਦੇ ਰਿਹਾ, ਜਿਹੜਾ ਕਰਤਾ ਪੁਰਖ ਪਰਮਾਤਮਾ, ਜਿਹੜੀ ਸਭ ਤੋਂ ਪਵਿੱਤਰ ਸ਼ਕਤੀ ਸਾਡੇ ਅੰਦਰ ਵਰਤ ਰਹੀ ਹੈ, ਜਿਹਦੇ ਕਰਕੇ ਅਸੀਂ ਬੋਲ ਰਹੇ ਹਾਂ, ਜਿਹਦੇ ਕਰਕੇ ਅਸੀਂ ਤੁਰ ਰਹੇ ਹਾਂ, ਉਹਦੇ ਨਾਲ ਐਸੋਸੀਏਟ ਹੋਣਾ ਸੀ, ਉਹਦੇ ਨਾਲ ਨਾਤਾ ਬਣਾਉਣਾ ਸੀ, ਉਹਦੇ ਵੱਲ ਜਾਣਾ ਸੀ। ਮੇਰੇ ਮਨ ਪਰਦੇਸੀ ਵੇ ਪਿਆਰੇ ਆਓ ਘਰੇ, ਘਰ ਆਉਣਾ ਸੀ। ਉਹ ਕਰਤਾ ਪਰਮੇਸ਼ਰ ਜਿਹੜਾ ਹੈ ਉਹੀ ਆਪਣੇ ਹੁਕਮ ਨੂੰ ਸਾਡੇ ਅੰਦਰ ਵਰਤਾਉਂਦਾ ਹੈ। ਲਗਾਤਾਰ ਸਮਝ, ਲਗਾਤਾਰ ਗਿਆਨ ਸਾਨੂੰ ਦਿੰਦਾ ਹੈ, ਸਾਨੂੰ ਰਾਹ ਦਿਖਾਉਂਦਾ ਹੈ। ਪਰ ਗੱਲ ਉਹੀ, ਉਸ ਪਵਿੱਤਰ ਸ਼ਕਤੀ ਵੱਲ ਅਸੀਂ ਮੁੜ ਨਹੀਂ ਰਹੇ, ਮੁੜ ਨਹੀਂ ਰਹੇ। ਅਸੀਂ ਬਾਹਰ ਕੁਛ ਲੱਭ ਰਹੇ ਹਾਂ, ਬਾਹਰ ਦੀ ਦੌੜ ਵੱਲ ਦੌੜੇ ਜਾਂਦੇ ਹਾਂ। ਮਾਇਆ ਕਾਰਨ ਧਾਵਹੀ ਮੂਰਖ ਲੋਗ ਅਜਾਨ। ਮਾਇਆ ਵਿਕਾਰਾਂ ਵਾਲੀ ਮੱਤ, ਉਹਨੇ ਇਹੋ ਜਿਹਾ ਭਰਮਾਇਆ ਆ ਕਿ ਦੌੜਿਆ ਹੀ ਜਾਂਦਾ ਹੈ ਸੰਸਾਰ। ਜਿੱਥੇ ਪਵਿੱਤਰ ਸ਼ਕਤੀ ਹੈ ਸੀ ਉਧਰ ਗਿਆ ਹੀ ਨਹੀਂ। ਉਸ ਵਿਕਾਰਾਂ ਵਾਲੀ ਮੱਤ ਮਾਇਆ ਦਾ ਐਸਾ ਭਰਮ ਜਾਲ ਪਿਆ ਕਿ ਸਾਨੂੰ ਰੱਬ ਵੀ ਦੂਰ ਦਿਖਾਈ ਦਿੰਦਾ ਹੈ। Either we are trying to search God in jungles, caves, people, or we just look upwards in the sky ਤੇ ਕਹਿੰਦੇ ਉੱਪਰ ਵਾਲਾ ਹੈ।
Because of that Maya, that ਉਹ ਉਹ ਜਿਹੜਾ ਵਿਕਾਰਾਂ ਵਾਲੀ ਭੈੜੀ ਮੱਤ ਹੈ, that corrupt intellect, it puts us into the illusions of finding God somewhere else, of finding peace somewhere else. ਆਨੰਦ ਕਿਤੇ ਬਾਹਰ ਲੱਭ ਜੂਗਾ। ਪਰ ਪਵਿੱਤਰ ਸ਼ਕਤੀ, that sacred power, that energy which operates within us, that divine within us, creates us. We are alive because of that. And then operates through us via divine will. ਫਿਰ ਸਾਡੇ ਅੰਦਰ ਆਪਰੇਟ ਕਰਦਾ ਹੈ, ਸਾਨੂੰ ਹਮੇਸ਼ਾ ਗਿਆਨ ਦਿੰਦਾ, that voice of conscience, ਜਿਹੜਾ ਸਾਨੂੰ ਹਮੇਸ਼ਾ ਦੱਸਦਾ ਇਹ ਨਹੀਂ ਕਰਨਾ, ਇਹ ਕਰਨਾ ਹੈ। ਹਰ ਮੂਮੈਂਟ ਤੇ ਸਾਨੂੰ ਦੱਸਦਾ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਪਰ ਸੁਣਦੇ ਵਿਰਲੇ ਨੇ, ਬੋਲ ਤਾਂ ਹੋ ਰਿਹਾ ਹੈ। Continuously granting awareness and wisdom. ਉਹ ਸਾਨੂੰ ਦੇ ਰਿਹਾ, ਅਸੀਂ ਨਹੀਂ ਸੁਣ ਰਹੇ। ਅਸੀਂ ਕਹਿੰਦੇ ਪਤਾ ਨਹੀਂ ਸਾਨੂੰ ਤੇ ਲੱਭਦਾ ਹੀ ਨਹੀਂ। ਲੱਭਣਾ ਕਿਵੇਂ ਹੈ? How can we how can we realize it? Because there's so much of chaos of that trash of vices within us. ਉਹ ਰੌਲਾ ਹੀ ਇੰਨਾ ਜ਼ਿਆਦਾ ਵਿਕਾਰਾਂ ਦਾ, ਢੋਲ ਢਮੱਕੇ ਇੰਨੇ ਵੱਜ ਰਹੇ ਤੇ ਉਹਦੀ ਆਵਾਜ਼ ਕਿਵੇਂ ਸੁਣੇ? ਵੈਰੀ ਸਟਲੀ, ਬੜੇ ਪਿਆਰ ਦੇ ਨਾਲ ਸਾਨੂੰ ਸਮਝਾ ਰਿਹਾ, ਸਾਨੂੰ ਰਾਹ ਦੇ ਰਿਹਾ ਹਰ ਵੇਲੇ, ਹਮੇਸ਼ਾ ਹੀ। ਸਾਚਾ ਸਾਹਿਬ ਸਾਚ ਨਾਇ ਭਾਖਿਆ ਭਾਉ ਅਪਾਰ। ਬੜੇ ਅਪਾਰ ਐਂਡਲੈਸ ਲਵ, ਪਿਆਰ ਦੇ ਨਾਲ ਸਟਲੀ ਸਾਨੂੰ ਸਮਝਾ ਰਿਹਾ, ਰਾਹ ਦੱਸ ਰਿਹਾ, ਬੋਲ ਰਿਹਾ ਸਾਡੇ ਅੰਦਰ, ਪਰ ਅਸੀਂ ਇਗਨੋਰ ਕਰਦੇ ਹਾਂ, ਅਸੀਂ ਸੁਣਦੇ ਨਹੀਂ, ਅਸੀਂ ਕੰਨ ਨਹੀਂ ਧਰਦੇ। ਫਿਰ ਅਸੀਂ ਕਹਿੰਦੇ ਸਾਨੂੰ ਹੈ ਹੀ ਨਹੀਂ ਉਹ ਕਿਤੇ, ਸਾਨੂੰ ਤਾਂ ਨਹੀਂ ਦਿਸਦਾ, ਸਾਨੂੰ ਤਾਂ ਨਹੀਂ ਸੁਣਾਈ ਦਿੰਦਾ। ਤੂੰ ਸੁਣਦਾ ਹੀ ਨਹੀਂ ਪਿਆ, ਤੂੰ ਉਸ ਪਾਸੇ ਪ੍ਰਕਾਸ਼ ਕਰ ਹੀ ਨਹੀਂ ਰਿਹਾ। ਅਗਲੀ ਪੰਕਤੀ ਦੇਖੋ, ਹੁਕਮ ਵਰਤਾਏ ਆਪ ਵੇਖੈ ਗੁਰਮੁਖ ਕਿਸੈ ਬੁਝਾਏ। ਸਮਝ ਕਿਹਨੂੰ ਆਉਂਦੀ ਹੈ ਜੀ ਫਿਰ? ਆਪਣੇ ਹੁਕਮ ਸੋਝੀ ਨਾਲ, ਜਿਹੜੀ ਉਹ ਸੋਝੀ ਸਾਨੂੰ ਸਾਡੇ ਅੰਦਰ ਉਹਦਾ ਹੁਕਮ ਵਰਤ ਰਿਹਾ ਹੈ, ਜਿਹੜਾ ਉਹ ਸਿੱਖਿਆ, ਜਿਹੜਾ ਗਿਆਨ, ਜਿਹੜੀ ਸੋਝੀ, ਜਿਹੜਾ ਰਾਹ ਸਾਨੂੰ ਦੱਸ ਰਿਹਾ ਹੈ, ਉਹਦੇ ਨਾਲ ਸਾਡੀ ਦੇਖਭਾਲ ਕਰਦਾ ਹੈ। ਜੇ ਉਹ ਨਾ ਹੋਵੇ ਤੇ ਫਿਰ ਤਾਂ ਸਾਰੀ ਦੁਨੀਆ ਉਥਲ-ਪੁਥਲ ਹੋ ਜਾਏ। ਭਾਵ ਜੇ ਅਸੀਂ ਹੁਕਮ 'ਚ ਜਿਉਂਦੇ ਹਾਂ ਤਾਂ ਹੁਕਮ ਸਾਡੀ ਸੰਭਾਲ ਕਰਦਾ ਹੈ। ਜਦੋਂ ਅਸੀਂ ਹੁਕਮ ਤੋਂ ਟੁੱਟ ਕੇ ਜਿਉਂਦੇ ਫਿਰ ਦੁਖੀ ਹੁੰਦੇ ਹਾਂ। ਇੱਕ ਨਾ ਹੁਕਮੀ ਬਖਸ਼ੀਸ਼, ਜਿਹੜੇ ਹੁਕਮ 'ਚ ਜੀ ਰਹੇ ਨੇ ਉਸ ਅੰਦਰ ਵਸਦੇ ਰੱਬ ਨੂੰ ਸੁਣ ਕੇ ਮੰਨ ਕੇ ਉਹ ਕਰਮ ਕਰਦੇ ਨੇ, ਉਹਨਾਂ ਤੇ ਬਖਸ਼ਿਸ਼ਾਂ ਹੋ ਜਾਂਦੀਆਂ। ਇੱਕ ਹੁਕਮੀ ਸਦਾ ਭਵਾਈ ਹੈ, ਇੱਕ ਉਸੇ ਹੁਕਮ ਨੂੰ ਨਾ ਮੰਨਣ ਕਰਕੇ ਭਟਕਦੇ ਰਹਿ ਜਾਂਦੇ ਨੇ। ਪਰ ਇਹ ਸਮਝ ਕਿ ਉਹ ਕਰਤਾ, ਉਹ ਸਭ ਤੋਂ ਪਵਿੱਤਰ ਸ਼ਕਤੀ ਸਾਡੇ ਅੰਦਰ ਹੀ ਹੈ ਤੇ ਸਾਨੂੰ ਰਾਹ ਦੱਸ ਰਿਹਾ ਹੈ। ਜੇ ਅਸੀਂ ਉਹਦੇ ਹੁਕਮ 'ਚ ਜਿਉਂਦੇ ਹਾਂ ਤੇ ਸਾਡਾ ਉਹ ਜਿਹੜਾ ਹੁਕਮ ਸਾਡੀ ਪ੍ਰਤੀਪਾਲਣਾ ਕਰਦਾ ਹੈ, ਸਾਨੂੰ ਆਨੰਦ ਦੇ ਨੇੜੇ ਲੈ ਕੇ ਜਾਂਦਾ ਹੈ।
ਪਰ ਇਹ ਵਾਲੀ ਜਿਹੜੀ ਸਮਝ ਹੈ, ਗੁਰਮੁਖ ਕਿਸੈ ਬੁਝਾਏ, ਕਿਸੇ ਗੁਰਮੁਖ ਨੂੰ, ਗੁਰਮੁਖ ਜਿਹੜਾ ਗੁਰੂ ਦੇ ਗਿਆਨ ਨੂੰ ਸਮਰਪਿਤ ਹੈ। ਪਿਛਲੀ ਪੌੜੀ ਚ ਆਇਆ ਸੀ ਨਾ, ਇਹ ਹੋਆ ਸਮਾਓ, ਜਿਹੜਾ ਉਸ 'ਚ ਸਮਾ ਗਿਆ, ਗੁਰੂ ਦੇ ਗਿਆਨ ਅਨੁਸਾਰ ਹੀ ਜੀ ਰਿਹਾ। One who lives by the divine wisdom, they only realize this, they only understand this fact that the most sacred power, that divine, is working within us, continuously providing the guidance ਸਾਨੂੰ ਦੇ ਰਿਹਾ ਹੈ। ਪਰ ਇਹ ਰਿਅਲਾਈਜੇਸ਼ਨ, ਇਹ ਸਮਝ ਗੁਰੂ ਗਿਆਨ ਨੂੰ ਸਮਰਪਿਤ ਹੋ ਕੇ ਹੀ ਆਉਂਦੀ ਹੈ, ਉਂਝ ਨਹੀਂ ਆਉਂਦੀ। Through divine will, understanding, he cares for us, that creator cares for us. Meaning, if we live in his will, in hukum, in divine guidance, it protects and nurtures us. This understanding comes by becoming Gurmukh, and by Gurmukh I mean devoted to Guru's wisdom. When we live by Guru's wisdom, we realize that the Creator, the Divine within us, continuously provides us the guidance to live free from vices, to live free from all that trash which invites the negativity within us, which makes us live, you know, restless, ਜਿਹਦੇ ਕਰਕੇ ਬੇਚੈਨੀ ਬਣੀ ਰਹਿੰਦੀ। ਉਸ ਉਸ ਕੂੜ ਉਸ ਕੂੜੇ ਤੋਂ ਕਿਵੇਂ ਆਜ਼ਾਦ ਹੋ ਕੇ ਜਿਊਣਾ ਹੈ। ਦਿਸ ਰੀਅਲਾਈਜੇਸ਼ਨ, ਇਹ ਸਮਝ ਗੁਰੂ ਦੇ ਗਿਆਨ ਨਾਲ ਆਉਂਦੀ ਹੈ, ਹੁਕਮ 'ਚ ਚੱਲ ਕੇ ਆਉਂਦੀ ਹੈ। ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। There is no other way to get rid of all that negativity, all those vices. ਅਗਲੀ ਪੰਕਤੀ ਦੇਖੋ, ਤੋੜੇ ਬੰਧਨ ਹੋਵੈ ਮੁਕਤ ਸ਼ਬਦ ਮਨ ਵਸਾਏ। ਗੁਰਮੁਖ ਕੌਣ ਹੈ? ਜਿਹੜਾ ਗੁਰੂ ਦੇ ਗਿਆਨ ਨੂੰ ਸਮਰਪਿਤ ਹੈ। ਇਹ ਸਮਝ ਉਦੋਂ ਆਉਂਦੀ ਹੈ ਉਸ ਗੁਰ ਜਦੋਂ ਅਸੀਂ ਗੁਰਮੁਖ ਹੁੰਨੇ ਆ, ਗੁਰੂ ਦੀ ਗੱਲ ਮੰਨਣ ਵਾਲੇ ਬਣ ਜਾਂਦੇ ਹਾਂ, ਜਦੋਂ ਅਸੀਂ ਸ਼ਬਦ ਨੂੰ, ਸਿੱਖਿਆ ਨੂੰ ਮਨ 'ਚ ਵਸਾ ਕੇ ਵਿਕਾਰਾਂ ਦੇ ਬੰਧਨਾਂ ਨੂੰ ਤੋੜਦੇ ਹਾਂ। ਸ਼ਬਦ ਮਨ ਵਸਾਏ, ਜਦੋਂ ਗੁਰੂ ਦੇ ਗਿਆਨ ਨੂੰ ਮਨ 'ਚ ਵਸਾ ਕੇ ਤੋੜੇ ਬੰਧਨ, ਉਹ ਬੰਧਨਾਂ ਨੂੰ, ਵਿਕਾਰਾਂ ਦਾ ਬੰਧਨ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਝੂਠ, ਨਿੰਦਿਆ, ਈਰਖਾ, ਨਫ਼ਰਤ, ਬੇਚੈਨੀ, ਸ਼ਿਕਾਇਤਾਂ, ਇਹ ਸਾਰੇ ਬੰਧਨ ਨੇ, ਇਹਨਾਂ 'ਚ ਬੱਝੇ ਹੋਏ ਹਾਂ ਅਸੀਂ। ਨਾ ਖਤਮ ਹੋਣ ਵਾਲੀਆਂ ਇੱਛਾਵਾਂ, ਤ੍ਰਿਸ਼ਨਾ, ਇਹ ਬੰਧਨ ਉਦੋਂ ਟੁੱਟਦੇ ਜਦੋਂ ਅਸੀਂ ਗੁਰੂ ਦਾ ਸ਼ਬਦ ਮਨ 'ਚ ਵਸਾ ਲੈਂਦੇ ਹਾਂ। ਮਨ 'ਚ ਵਸਾਉਣ ਦਾ ਮਤਲਬ ਇਹ ਨਹੀਂ ਕਿ ਮੈਂ ਯਾਦ ਕਰ ਲਿਆ ਆ। ਮਨ 'ਚ ਵਸਾਉਣ ਦਾ ਮਤਲਬ ਇਹ ਕਿ ਮੈਂ ਉਸ ਅਨੁਸਾਰ ਜੀ ਰਿਹਾ। I started living by that divine wisdom, Guru's wisdom. Only then we liberate ourselves. ਫਿਰ ਅਸੀਂ ਬੰਧਨਾਂ ਤੋਂ ਮੁਕਤ ਹੁੰਨੇ ਆ। ਮੁਕਤੀ ਇਸੇ ਨੂੰ ਕਹਿੰਦੇ ਆ, ਉਹ ਵਿਕਾਰਾਂ ਤੋਂ, ਤੇ ਵਿਕਾਰਾਂ ਤੋਂ ਉਪਜੇ ਹੋਏ ਜਿਹੜੇ ਅੰਦਰ ਦੁੱਖ ਨੇ, ਅੰਦਰ ਤਕਲੀਫਾਂ ਬਣ ਰਹੀਆਂ ਨੇ, ਲਗਾਤਾਰ ਬੇਚੈਨੀ ਬਣ ਰਹੀ ਹੈ, ਉਹਦੇ ਤੋਂ ਆਜ਼ਾਦ ਹੋਣਾ, ਇਹੀ ਮੁਕਤੀ ਹੈ। This understanding comes when we embed the word, the teachings in our minds and break free from the chains of vices. Anand comes within us when we are free from vices, the trash of vices and the associated suffering those vices invite within us, bring within us. So when we start living as per the divine wisdom, When we, through divine wisdom, when we start listening to, accepting that divine hukam, the guidance of the inner divine, and live by it, only then, only then that peace comes within us. ਫਿਰ ਅੰਦਰ ਉਹ ਰੀਅਲਾਈਜੇਸ਼ਨ, ਫਿਰ ਅੰਦਰ ਸਮਝ ਆਉਂਦੀ ਹੈ, ਫਿਰ ਅੰਦਰ ਉਹ ਆਨੰਦ ਆਉਂਦਾ ਹੈ। ਅਗਲੀ ਪੰਕਤੀ ਦੇਖੋ, gurmukh ਜਿਸਨੂੰ ਆਪ ਕਰੇ ਸੋ ਹੋਵੈ, ਏਕਸ ਸਿਉ ਲਿਵ ਲਾਏ। ਜਿਸ ਨੂੰ ਵੀ ਇਹ ਸੋਝੀ ਮਿਲੀ ਹੈ ਨਾ, ਕਿੱਥੋਂ ਮਿਲੀ ਹੈ? ਗੁਰੂ ਗਿਆਨ ਨੂੰ ਸਮਰਪਿਤ ਹੋ ਕੇ ਹੀ ਮਿਲੀ ਹੈ। ਉਹੀ ਕਰਦਾ ਹੈ, ਗੁਰੂ ਦਾ ਗਿਆਨ ਹੀ ਇਹ ਮੁਰੰਮਤ ਕਰਦਾ। ਪਰ ਗੱਲ ਤਾਂ ਇਹ ਕਿ ਹੁਣ ਉਸ ਨੂੰ ਸਮਰਪਿਤ ਹੋਣਾ ਪਏਗਾ। ਗੁਰੂ ਦਾ ਗਿਆਨ ਹੀ ਤੁਹਾਨੂੰ ਵਿਕਾਰਾਂ ਤੋਂ ਛੁਡਾਉਂਦਾ ਹੈ। ਗੁਰੂ ਦਾ ਗਿਆਨ ਹੀ ਤੁਹਾਨੂੰ ਮੁਕਤ ਕਰਕੇ ਆਨੰਦ ਵੱਲ ਲੈ ਕੇ ਜਾਂਦਾ ਹੈ। ਗੁਰੂ ਦਾ ਗਿਆਨ ਹੀ ਤੁਹਾਨੂੰ ਇਹ ਸਮਝ ਦਿੰਦਾ ਹੈ ਕਿ ਰੱਬੀ ਹੁਕਮ 'ਚ ਜਿਊਣਾ ਹੈ ਤੇ ਕਿਵੇਂ ਜਿਊਣਾ ਹੈ। ਆਪ ਨਹੀਂ ਬੰਦਾ ਕਰ ਪਾਉਂਦਾ। ਮੈਂ ਬੜਾ ਸਮਝਦਾਰ, ਮੈਨੂੰ ਸਾਰਾ ਪਤਾ ਲੱਗ ਗਿਆ, ਹੁਣ ਹੁਣ ਮੈਂ ਕਰ ਲਾਂਗਾ। ਇੱਥੇ ਜਿਹੜੀ ਮੈਂ ਹੈ ਨਾ, ਉਹਨੇ ਹੀ ਸਰਵਨਾਸ਼ ਕਰ ਦੇਣਾ, ਉਹਨੇ ਸਤਿਆਨਾਸ਼ ਕਰ ਦੇਣਾ। ਜਿਹੜੀ ਮੈਂ ਹੈ ਉਹ ਸਭ ਕੁਝ ਵਿਗਾੜ ਦਿੰਦੀ ਹੈ। ਪਰ ਗੁਰੂ ਗਿਆਨ ਨੂੰ ਸਮਰਪਿਤ ਹੋ ਕੇ ਨਿਮਰਤਾ ਜਦੋਂ ਜਿਉਣ ਲੱਗਾ, ਫਿਰ ਪਤਾ ਲੱਗਾ ਤਾਂ ਗੁਰੂ ਗਿਆਨ ਹੈ, ਇਹ ਤੇ ਉਹ ਗਿਆਨ, ਉਹ ਵਿਜ਼ਡਮ ਹੈ ਜਿਹੜਾ ਮੇਰੇ ਕੋਲ ਕਰਵਾ ਲਏਗਾ, ਨਹੀਂ ਤੇ ਮੈਥੋਂ ਹੋਣਾ ਨਹੀਂ ਸੀ, ਨਹੀਂ ਤੇ ਨਹੀਂ ਸੀ ਹੋਣਾ। ਜੇ ਆਪਣਾ ਜ਼ੋਰ ਧਰੀਏ ਤੇ ਫਿਰ ਤਾਂ ਕੁਛ ਨਾ ਹੋਵੇ। ਤੇਰਾ ਕੀਤਾ ਜਾਤੋ ਨਾਹੀ ਮੈਨੂੰ ਜੋਗ ਕੀਤੋਈ, ਤੂੰ ਮੈਨੂੰ ਇਸ ਜੋਗ ਕੀਤਾ ਆ ਤੇ ਮੈਂ ਤੇਰੀ ਕੀਤੇ ਨੂੰ ਜਾਣ ਨਹੀਂ ਰਿਹਾ। ਮੈਂ ਕਹਿੰਦਾ ਮੈਂ ਕਰ ਲਿਆ ਆ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਇਓਈ। ਇਹ ਤਾਂ ਤੇਰਾ ਤਰਸ ਹੋਇਆ ਆ ਤੇ ਮੈਥੋਂ ਇਹ ਹੋ ਪਾ ਰਿਹਾ, ਮੈਂ ਵਿਕਾਰਾਂ ਤੋਂ ਬਚ ਪਾ ਰਿਹਾ, ਮੈਂ ਵਿਕਾਰਾਂ ਤੋਂ ਪੈਦਾ ਹੋਣ ਵਾਲੇ ਜੇ ਦੁੱਖਾਂ ਤੋਂ ਬਚ ਪਾ ਰਿਹਾ ਤੇ ਇਹ ਤੇਰੀ ਮਿਹਰ ਹੋਈ ਹੈ। ਗੁਰੂ ਜੀ ਮੇਰੇ ਅੰਦਰ ਵਸਣ ਵਾਲੇ ਪਰਮਾਤਮਾ, ਇਹ ਤੇਰੀ ਮਿਹਰ ਹੈ। ਜੇ ਮੈਂ ਤੈਨੂੰ ਸੁਣਿਆ ਤੇ ਤਾਂ ਹੀ ਇਹ ਹੋਇਆ ਹੈ। ਇਹਦਾ ਮਤਲਬ ਤੂੰ ਕੀਤਾ। ਅਸੀਂ ਕਹਿੰਦੇ ਹੁਣ ਕੋਈ ਬੰਦਾ, ਕਿਸੇ ਨੇ ਸਾਨੂੰ ਰਾਹ ਦੱਸਿਆ, ਰਾਹ ਪਾਇਆ, ਮੰਨ ਲਓ ਕੋਈ ਬੜੇ ਬੈਡ ਪੈਚ ਤੋਂ, ਬੁਰੇ ਸਮੇਂ ਤੋਂ ਲੰਘ ਰਿਹਾ, ਪੈਸੇ ਦਾ ਕੁਝ ਹੋ ਨਹੀਂ ਪਾ ਰਿਹਾ ਹੀਲਾ, ਕਿਸੇ ਬੰਦੇ ਕੋਲ ਬੈਠੇ ਜਾ ਕੇ ਉਹਨੇ ਸਾਨੂੰ ਸਲਾਹ ਦਿੱਤੀ ਕਿ ਐਦਾਂ ਐਦਾਂ ਕਰ ਲਿਓ, ਇੱਥੇ ਇਨਵੈਸਟਮੈਂਟ ਕਰ ਲਓ ਜਾਂ ਇਹ ਵਾਲਾ ਕੰਮ ਸ਼ੁਰੂ ਕਰ ਲਓ। ਉਹਨੇ ਤਾਂ ਸਿਰਫ ਰਾਹ ਪਾਇਆ। ਤੁਸੀਂ ਆਪਣੀ ਪੂੰਜੀ ਲਗਾ ਕੇ ਜਦੋਂ ਕੰਮ ਸ਼ੁਰੂ ਕੀਤਾ, ਐਸਾ ਕੋਈ ਚੰਗਾ ਸਮਾਂ ਬਣਿਆ, ਸਾਲ ਦੋ ਸਾਲ ਤਿੰਨ ਸਾਲ ਬਾਅਦ ਤੁਹਾਡਾ ਕੰਮ ਚੱਲ ਪਿਆ, ਤੁਸੀਂ ਸੌਖੇ ਹੋ ਗਏ। ਤੇ ਚਾਰ ਪੰਜ ਸਾਲ ਬਾਅਦ ਜਦੋਂ ਬੰਦਾ ਮਿਲੇ ਤੇ ਉਹ ਤੁਹਾਨੂੰ ਕਹੇ ਕਿ ਤੂੰ ਤਾਂ ਬੜੀ ਤਰੱਕੀ ਕਰ ਲਈ ਹੈ, ਅਸੀਂ ਕੀ ਕਹਿੰਦੇ? ਤੇਰੀ ਕਿਰਪਾ ਹੀ ਹੈ ਸਾਰੀ, ਤੂੰ ਹੀ ਰਾਹ ਪਾਇਆ ਸੀ, ਤੇਰੇ ਚਲਾਏ ਚੱਲੇ ਆ ਤਾਂ ਇੱਥੇ ਪੁੱਜ ਗਏ ਆ। ਹੁਣ ਭਾਵੇਂ ਉਹਨੇ ਤੁਹਾਨੂੰ ਫੜ ਕੇ ਨਹੀਂ ਕਿਤੇ ਲੈ ਗਿਆ, ਕਿਤੇ ਤੁਹਾਡੇ ਪੈਸੇ ਨਹੀਂ ਲਾਤੇ, ਉਹਨੇ ਰਾਹ ਪਾਇਆ। ਗੁਰੂ ਦਾ ਗਿਆਨ ਤੁਹਾਨੂੰ ਰਾਹ ਪਾ ਰਿਹਾ, ਇਸ ਕਰਕੇ ਉਹਦੀ ਬਖਸ਼ਿਸ਼ ਨਾਲ ਹੀ ਹੋ ਰਿਹਾ ਆ। ਪਰਮਾਤਮਾ ਤੁਹਾਡੇ ਅੰਦਰ ਤੁਹਾਨੂੰ ਰਾਹ ਦੱਸ ਰਿਹਾ, ਜੇ ਉਸ ਨੂੰ ਸੁਣ ਲੈਂਦੇ ਹੋ ਤੇ ਉਹਦੀ ਕਿਰਪਾ ਹੀ ਹੈ। ਇਸੇ ਨੂੰ ਤਾਂ ਕਿਰਪਾ ਕਿਹਾ ਆ। ਹੁਣ ਬੰਦਾ ਸੁਣੇ ਨਾ, ਹੱਥ ਤੇ ਹੱਥ ਧਰ ਕੇ ਬਹਿ ਜਾਏ, ਝੂਠ ਤੇ ਝੂਠ ਬੋਲੀ ਜਾਏ ਤੇ ਕਹੇ ਕਿ ਮੇਰੇ ਤੇ ਰੱਬ ਕਿਰਪਾ ਹੀ ਨਹੀਂ ਕਰ ਰਿਹਾ। ਉਹ ਤੇ ਕਰ ਰਿਹਾ ਹੈ, ਲਗਾਤਾਰ ਕਰ ਰਿਹਾ। ਗੁਰੂ ਤੇ ਬੈਠਾ ਉਪਦੇਸ਼ ਦੇ ਰਿਹਾ ਹੈ।
ਜੇ ਮੈਂ ਸੁਣ ਕੇ ਵੀ ਫੇਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ, ਈਰਖਾ, ਨਫ਼ਰਤ ਵਿੱਚ ਪਿਆ ਹੋਇਆ ਤੇ ਮੈਂ ਕਹਾਂ ਮੇਰੇ ਤੇ ਰੱਬ ਕਿਰਪਾ ਹੀ ਨਹੀਂ ਕਰ ਰਿਹਾ, ਤੇ ਇਹਦੇ 'ਚ ਉਹਦਾ ਕੀ ਕਸੂਰ? ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ। ਗੁਰੂ ਤੇ ਕਿਰਪਾ ਕਰ ਰਿਹਾ, ਜੇ ਹੁਣ ਅਸੀਂ ਉਹਦੀ ਗੱਲ ਤੇ ਤੁਰੀਏ ਹੀ ਨਾ, ਅਸੀਂ ਉਹਦੀ ਕਿਰਪਾ ਲੈ ਹੀ ਨਹੀਂ ਰਹੇ, ਫਿਰ ਫਿਰ ਸੱਚਾ ਸਤਿਗੁਰੂ ਕੀ ਕਰ ਲੇਗਾ ਉੱਥੇ? ਉਹ ਕੀ ਕਰੇ ਫਿਰ ਹੁਣ? ਤੋ ਜਦੋਂ ਹੋਣਾ ਹੈ ਵਿਕਾਰਾਂ ਤੋਂ ਮੁਕਤੀ ਤੇ ਅੰਦਰ ਦੀ ਸ਼ਾਂਤੀ ਜੇ ਹੋਣੀ ਹੈ, ਅਖੀਰ ਵਿੱਚ ਉਦੋਂ ਹੀ ਹੋਣੀ ਹੈ ਜਦੋਂ ਅਸੀਂ ਉਸ ਨੂੰ ਸਮਰਪਿਤ ਹੋਵਾਂਗੇ। ਕਰਨਾ ਉਸ ਗੁਰੂ ਦੇ ਗਿਆਨ ਨੇ ਹੀ ਹੈ, ਉਸਨੇ ਹੀ ਛਡਾਉਣਾ ਹੈ, ਉਸਨੇ ਹੀ ਮੁਕਤ ਕਰਨਾ ਹੈ, ਨਹੀਂ ਤਾਂ ਨਹੀਂ ਹੋਣਾ, ਆਪ ਨਹੀਂ ਮੁਕਤ ਹੋਇਆ ਜਾਂਦਾ। ਆਪਣ ਲੀਆ ਜੇ ਮਿਲੇ ਤਾਂ ਸਭ ਕੋ ਭਾਗਠ ਹੋਏ, gurbani ਦਾ ਫਰਮਾਨ ਹੈ। ਜੇ ਆਪ ਕਿਤੇ ਹੁੰਦਾ ਹੁੰਦਾ ਨਾ, ਹਰ ਕੋਈ ਭਾਗਾਂ ਵਾਲਾ ਹੋਣਾ ਸੀ, ਪਰ ਜਿੱਥੇ ਆਪ, ਜਿੱਥੇ ਮੈਂ ਆਉਂਦੀ ਹੈ ਨਾ, ਬਸ ਉੱਥੇ ਹੀ ਸਾਰੇ ਭਾਗ ਨਸ਼ਟ ਹੁੰਦੇ ਜਾਂਦੇ ਹੈ। ਜਿੱਥੇ ਇਹ ਅਨਾ, ਈਗੋ ਆ ਜਾਂਦੀ ਹੈ, ਜਿਤਨੀ ਬੜੀ ਅਨਾ ਉਤਨਾ ਛੋਟਾ ਆਦਮੀ। ਜਿੱਥੇ ਮੈਂ ਮੈਂ ਆ ਗਈ, ਉੱਥੇ ਸਭ ਖਤਮ ਹੁੰਦਾ ਜਾਂਦਾ ਹੈ। ਜਿਸੇ ਮੈਂ ਕੀ ਹਵਾ ਲਗੀ, ਉਸੇ ਨਾ ਫਿਰ ਦੁਆ ਲਗੀ ਨਾ ਦਵਾ ਲਗੀ। ਉਹ ਹੁਣ ਉਹਨੂੰ ਦਵਾ ਨਹੀਂ ਲੱਗਦੀ, ਹੁਣ ਅਸਰ ਨਹੀਂ ਕਰਦਾ ਗਿਆਨ ਉਸ ਤੇ। ਇਸ ਕਰਕੇ ਜਿੰਨੀ ਵਾਰੀ ਅਸੀਂ ਬਾਣੀ ਪੜ੍ਹਦੇ ਹਾਂ, ਸ਼ਬਦ ਪੜ੍ਹ ਲੈਂਦੇ ਨਾ, ਕਿੰਨੇ ਸ਼ਬਦ ਨੇ ਗੁਰਬਾਣੀ 'ਚ ਜਿਹੜੀ ਸਾਨੂੰ ਇਸ ਚੀਜ਼ ਨੂੰ ਬਾਰ-ਬਾਰ ਸਤਿਗੁਰੂ ਸਾਨੂੰ ਰੀਇਟਰੇਟ ਕਰਕੇ ਦੁਹਰਾ ਕੇ ਦੱਸਦੇ ਨੇ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ, ਕਹੋ ਨਾਨਕ ਹਮ ਨੀਚ ਕਰਮ। ਕਦੀ ਇਹ ਮਨ 'ਚ ਖਿਆਲ ਨਾ ਆਉਣ ਦਿਓ ਕਿ ਮੈਂ ਕਰ ਲਿਆ ਆ। gurmukh ਗੁਰੂ ਨੂੰ ਸਮਰਪਿਤ, ਮੈਂ ਤਾਂ ਗੁਰੂ ਨੂੰ ਸਮਰਪਿਤ ਹੋ ਗਿਆ ਜੀ, ਮੈਂ ਤਾਂ ਉਹੀ ਕਰਦਾ ਆ। ਇਹ ਜਿਹੜੀ ਮੈਂ ਇਹਨੇ ਖਤਮ ਕਰ ਦੇਣਾ ਆ। ਗੁਰੂ ਨੂੰ ਸਮਰਪਿਤ ਤੂੰ ਉਦੋਂ ਹੀ ਹੋਏਗਾ ਜਦੋਂ ਉਸ ਮੈਂ ਨੂੰ ਗਵਾ ਲਏਗਾ। ਜਿਸ ਨੂੰ ਵੀ ਇਹ ਸੋਝੀ ਮਿਲੀ ਹੈ gurmukh ਹੋਣ ਵਾਲੀ, ਜਿਹਦੇ ਨਾਲ ਵਿਕਾਰਾਂ ਤੋਂ ਬਚ ਕੇ ਹੁਕਮ ਤੇ ਚੱਲਿਆ ਜਾਂਦਾ ਹੈ, ਗੁਰੂ ਗਿਆਨ ਨੂੰ ਸਮਰਪਿਤ ਹੋ ਕੇ ਮਿਲੀ ਹੈ, ਉਸ ਗੁਰੂ ਗਿਆਨ ਨੇ ਕਰਵਾਇਆ ਉਹਦੇ ਕੋਲੋਂ। ਫਿਰ ਇੰਜ ਉਸ ਮਨ ਦਾ ਧਿਆਨ ਇੱਕ ਪਰਮਾਤਮਾ ਵੱਲ ਲੱਗਾ ਹੈ, ਇੱਕ ਸਿਉ ਲਿਵ, ਉਹਦਾ ਹੀ ਧਿਆਨ ਪਰਮਾਤਮਾ ਵੱਲ ਲੱਗਾ, ਨਹੀਂ ਤੇ ਮੈਂ ਵੱਲ ਲੱਗ ਜਾਂਦਾ ਹੈ। ਮੈਂ ਪੜ੍ਹਿਆ ਆ, ਮੈਂ ਗਿਆਨ ਲਿਆ ਆ, ਮੈਂ ਆਹ ਸਵਾਰ ਲਿਆ, ਮੈਂ ਇੱਦਾਂ ਕਰ ਲਿਆ ਆ। ਨਹੀਂ, ਗੁਰੂ ਦੇ ਗਿਆਨ ਨੇ ਕਰਵਾ ਦਿੱਤਾ ਆ, ਗੁਰੂ ਦੇ ਗਿਆਨ ਨੇ ਸਮਝ ਦੇ ਦਿੱਤੀ ਹੈ, ਗੁਰੂ ਦੇ ਗਿਆਨ ਨੇ ਕਹਿ ਤਾ ਝੂਠ ਨਹੀਂ ਬੋਲਣਾ, ਗੁਰੂ ਦੇ ਗਿਆਨ ਨੇ ਕਹਿ ਤਾ ਨਿਮਰਤਾ 'ਚ ਰਹਿਣਾ, ਗੁਰੂ ਦੇ ਗਿਆਨ ਨੇ ਕਹਿ ਤਾ ਹਲੀਮੀ ਵਿੱਚ ਸੰਤੋਖ ਵਾਲੇ ਗੁਣ 'ਚ ਜੀਉਣਾ। ਉਹਨੇ ਕਰਾਇਆ ਹੈ, ਉਹਨੇ ਕਰਾਇਆ। ਨਾ ਹਉ ਜਤੀ ਸਤੀ ਨਹੀਂ ਪੜ੍ਹਿਆ, ਮੈਂ ਕੋਈ ਜਤੀ ਸਤੀ ਨਹੀਂ, ਕੋਈ ਪੜ੍ਹਿਆ ਲਿਖਿਆ ਨਹੀਂ, ਮੈਨੂੰ ਨਹੀਂ ਬਾਣੀ ਪਤਾ, ਮੈਨੂੰ ਨਹੀਂ ਸਮਝ। ਇਹ ਬੰਦਾ ਉਦੋਂ ਹੀ ਕਹਿ ਸਕਦਾ ਜਦੋਂ ਸੱਚੀ ਸਮਝ ਆਉਣੀ ਸ਼ੁਰੂ ਹੋਈ ਹੈ। ਜਦੋਂ ਸੱਚੀ, ਜਿਹਨੂੰ ਸਮਝ ਨਹੀਂ ਉਹ ਕਹਿੰਦਾ ਮੈਨੂੰ ਸਭ ਪਤਾ ਆ।
ਮੂਰਖ ਹਮੇਸ਼ਾ ਸ਼ੋਰ ਹੁੰਦੇ ਨੇ, ਬੜੇ ਪੱਕੇ, ਬੜੇ ਜ਼ਿੱਦੀ ਹੁੰਦੇ ਨੇ। ਉਹਨਾਂ ਹਾਂ, ਮੈਨੂੰ ਪਤਾ ਆ। ਇਹ ਜਿਹੜਾ ਮੈਨੂੰ ਪਤਾ ਹੈ, ਸਭ ਵਿਗਾੜ ਕਰ ਦਿੰਦਾ ਹੈ। ਕੁਛ ਨਹੀਂ ਪਤਾ, ਕੁਛ ਵੀ ਨਹੀਂ। ਗੁਰੂ ਦੀ ਕਿਰਪਾ ਦੇ ਨਾਲ ਜਿਸ ਨੂੰ ਆਪ ਕਰੇ ਸੋ ਹੋਵੇ, ਉਹੀ gurmukh ਹੁੰਦਾ ਜਿਸ ਨੂੰ ਆਪ ਕਰਦਾ। ਭਾਵ ਜਿਹਦੇ 'ਚ ਹਲੀਮੀ ਆ ਗਈ ਕਿ ਨਹੀਂ, ਮੈਂ gurmukh ਕਿੱਥੋਂ ਹੋ ਜਾਣਾ, ਮੈਂ ਗੁਰੂ ਦੇ ਰਾਹ ਤੇ ਕਿਵੇਂ ਚੱਲ ਰਿਹਾ, ਤੇ ਗੁਰੂ ਦਾ ਰਾਹ, ਗੁਰੂ ਨੇ ਮੇਰੀ ਬਾਂਹ ਫੜੀ, ਗੁਰੂ ਨੇ ਦੱਸਿਆ ਆ ਤੇ ਮੈਂ ਤੁਰ ਪਿਆ, ਨਹੀਂ ਤੇ ਮੈਥੋਂ ਕਿੱਥੇ ਤੁਰਿਆ ਜਾਣਾ ਸੀ। ਇਹ ਉਹ ਤਰਾ ਰਿਹਾ, ਇਹ ਚਲਾ ਰਿਹਾ, ਉਹ ਆਪ ਕਰਵਾ ਰਿਹਾ। ਫਿਰ ਅਸੀਂ ਗੁਰੂ ਦੀ ਗੱਲ ਨੂੰ ਮੰਨ ਸਕਾਂਗੇ, ਫਿਰ ਅਸੀਂ ਗਿਆਨ ਨੂੰ ਜੀ ਸਕਾਂਗੇ, ਫਿਰ ਅਸੀਂ ਗੁਣਾਂ ਨੂੰ ਇੰਟਰਨਲਾਈਜ਼ ਕਰਕੇ, ਅੰਦਰ ਉਤਾਰ ਕੇ ਆਪਣੇ ਜੀਵਨ 'ਚ ਅਮਲ 'ਚ ਲਿਆ ਪਾਵਾਂਗੇ। ਨਹੀਂ ਤਾਂ ਜਿੱਥੇ ਮੈਂ ਥੋੜ੍ਹੀ ਜਿਹੀ ਦਇਆ ਕਰਾਂਗਾ, ਮੈਂ ਕਹਾਂਗਾ ਮੈਂ ਬੜਾ ਦਿਆਲੂ ਹਾਂ। ਜਿੱਥੇ ਮੈਂ ਸੱਚ ਬੋਲਿਆ, ਮੈਂ ਕਹਾਂਗਾ ਮੈਂ ਤਾਂ ਸੱਤਿਆਵਾਦੀ ਬੜਾ ਹਾਂ। ਜਿੱਥੇ ਮੈਂ ਮਾੜੀ ਜਿਹੀ ਹਲੀਮੀ ਨਾਲ ਗੱਲ ਕਰ ਲਈ, ਮੇਰੇ ਮਨ 'ਚ ਆ ਜਾਣਾ, ਲੈ ਬਈ ਮੈਂ ਤਾਂ ਬੜਾ ਹੁਣ ਨਿਮਰਤਾ 'ਚ ਆ ਗਿਆ। ਇਹ ਮੈਂ ਨੇ ਸਭ ਖਤਮ ਕਰ ਦੇਣਾ। ਮੈਂ ਨਹੀਂ, ਮੈਂ ਨਾਹੀ ਪ੍ਰਭ ਸਭ ਕੁਛ ਤੇਰਾ, ਤੇਰਾ ਹੈ, ਮੇਰਾ ਮੁਝ ਮੈਂ ਕਿਛ ਨਹੀਂ। ਇਸ ਕਰਕੇ ਜੇ ਸਮਝ ਵੀ ਆਉਂਦੀ ਹੈ ਤੇ ਤੂੰ ਆਪ ਹੀ ਕਰਦਾ ਤੇ ਹੁੰਦਾ ਆ। ਏਕਸ ਸਿਉ ਲਿਵ ਲਾਏ, ਫਿਰ ਹੀ ਉਸ ਪਰਮਾਤਮਾ ਦੇ ਨਾਲ ਲਿਵ, ਪਰਮਾਤਮਾ ਨਾਲ ਪਿਆਰ ਪੈਂਦਾ। Whoever receives this awareness to become a gurmukh, to be devoted to the divine wisdom, to live by the hukam, the divine guidance, to live in those divine virtues, whosoever receives, attains this realization is by dedicating to divine or Guru's wisdom. That means that Guru's wisdom makes us do this. When I say, I have done it, everything is ruined. Thus, their mind becomes focused on the one divine. There's no I, me, myself there. There's only Waheguru, ਤੇਰਾ ਸਭ ਸਦਕਾ, ਤੇਰੇ ਸਦਕੇ ਹੀ ਹੋਇਆ ਆ। ਮੈਂ ਨਹੀਂ, ਕਛ ਹਉ ਨਹੀਂ, ਕਛ ਆਹੇ ਨ ਮੋਰਾ, ਅਵਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਅਗਲੀ ਪੰਕਤੀ ਦੇਖਦੇ ਹਾਂ। ਕਹੇ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਏ। ਉਹ ਕਰਤਾ ਆਪ ਹੈ। ਠੀਕ ਹੈ ਕਿ ਮੇਰੇ ਇਸ ਸਰੀਰ ਵਿੱਚ ਜਿਹੜੀ ਸ਼ਕਤੀ ਵਰਤ ਰਹੀ ਸੀ, ਇਸ ਸਰੀਰ ਨੂੰ ਉਹਨੇ ਚਲਾਇਆ ਤੇ ਮੇਥੋਂ ਇਹ ਕੰਮ ਚੰਗਾ ਹੋ ਗਿਆ। ਕਰਤਾ ਉਹੀ ਹੈ, ਕਰਤਾ ਪੁਰਖ ਉਹੀ ਹੈ, ਤੇ ਵਿੱਚ ਉਹਨੇ ਗਿਆਨ ਦਿੱਤਾ, ਉਹਨੇ ਸਮਝ ਦਿੱਤੀ ਤੇ ਹੋਇਆ, ਨਹੀਂ ਤੇ ਮੈਂ ਇੰਨੇ ਜੋਗਾ ਨਹੀਂ ਸੀ ਕਿ ਮੈਂ ਕਰ ਲੈਂਦਾ। ਆਪ ਕਰਤਾ, ਆਪ ਭੁਗਤਾ, ਆਪ ਕਾਰਨ ਕੀਆ। ਬਿਨਵੰਤ ਨਾਨਕ ਸੇਈ ਜਾਣੇ ਜਿਨੀ ਹਰ ਰਸ ਪੀਆ। ਜਿਨ੍ਹਾਂ ਨੇ ਹਰੀ ਰਸ ਪੀ ਲਿਆ, ਉਹ ਇਹ ਜਾਣਦੇ ਨੇ ਕਿ ਉਹ ਆਪ ਕਰਤਾ। ਸਿਵ ਸਕਤਿ ਆਪ ਉਪਾਇ ਕੈ। ਮੇਰੇ ਅੰਦਰ ਪਵਿੱਤਰ ਸ਼ਕਤੀ ਉਹ ਪਰਮਾਤਮਾ ਨੇ ਆਪ ਬਣਾਈ, ਜਿਹੜੀ ਲਗਾਤਾਰ ਮੈਨੂੰ ਸਮਝ ਦੇ ਰਹੀ ਹੈ, ਜਿਹੜੀ ਸ਼ਕਤੀ ਕਰਕੇ ਮੈਂ ਬੋਲ ਰਿਹਾ, ਤੁਰ ਰਿਹਾ, ਕਰ ਰਿਹਾ, ਕੁਛ ਕੁਝ ਕਰਨ ਦੀ ਸਮਰੱਥਾ ਹੈ। ਜੇ ਮੈਂ ਉਸ ਨੂੰ ਗੁਰੂ ਦੀ ਗਿਆਨ ਦੇ ਨਾਲ ਸਮਝ ਕੇ, ਜਾਣ ਕੇ, ਉਸ ਅਨੁਸਾਰ ਚੱਲ ਕੇ ਕੁਝ ਕਰ ਲੈਂਦਾ ਆ, ਤੇ ਮੈਂ ਥੋੜ੍ਹੀ ਕਰ ਰਿਹਾ ਆ, ਸਰੀਰ ਚੱਲ ਵੀ ਉਹਦੇ ਕਰਕੇ ਰਿਹਾ।
ਤੇ ਜੇ ਉਸ ਦੇ ਗਿਆਨ ਨੂੰ ਇੰਪਲੀਮੈਂਟ ਕਰ ਲਿਆ, ਜੇ ਅਮਲ 'ਚ ਲਿਆਂਦਾ, ਤਾਂ ਵੀ ਤੇ ਉਹਦੇ ਕਰਕੇ ਹੀ ਹੋਇਆ। ਸੋ ਜੇ ਮੈਂ ਚੰਗਾ ਕਰਦਾ ਤੇ ਉਹਦੇ ਕਰਕੇ ਕਰਦਾ ਹਾਂ। ਜਦੋਂ ਬੁਰਾ ਹੁੰਦਾ ਹੈ ਤਾਂ ਉੱਥੇ ਮੇਰੀ ਮੱਤ ਜਿਹੜੀ ਹੈ, ਮੇਰਾ ਮਨ ਜਿਹੜਾ ਵਿਕਾਰਾਂ ਮਗਰ ਲੱਗ ਕੇ ਜਦੋਂ ਗੁਰੂ ਨੂੰ, ਅੰਦਰ ਵਾਲੀ shiva shakti ਨੂੰ, ਪਵਿੱਤਰ ਸ਼ਕਤੀ, ਉਸ ਪਰਮਾਤਮਾ ਦੇ ਹੁਕਮ ਨੂੰ ਛੱਡ ਕੇ ਜਦੋਂ ਆਪ ਹੁਦਰੀਆਂ ਕਰਦਾ ਹੈ, ਫਿਰ ਫਸਦਾ ਹੈ, ਵਿਕਾਰਾਂ ਦੇ ਸੰਗਲਾਂ 'ਚ ਪੈਂਦਾ ਹੈ, ਫਿਰ ਸ਼ਾਂਤੀ ਨਹੀਂ ਰਹਿੰਦੀ। ਜਦੋਂ ਮੈਂ ਕਰਦਾ ਹਾਂ ਤੇ ਮੈਂ ਵਿਕਾਰਾਂ 'ਚ ਪੈਣਾ ਤੇ ਦੁਖੀ ਹੁੰਦਾ। ਜਦੋਂ ਮੈਂ ਨਹੀਂ, ਜਦੋਂ ਤੂੰ ਹੀ ਤੂੰ ਹੈ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੈਂ ਰਹਾ ਨਾ ਹੂੰ, ਆਪਾ ਪਰ ਕਾ ਮਿਟ ਗਿਆ ਜਤ ਦੇਖਾਂ ਤਤ ਤੂੰ। ਜਦੋਂ ਉਹੀ ਕਰ ਰਿਹਾ ਹੈ ਕਿ ਅੰਦਰ ਵੀ ਉਹੀ ਹੈ, ਉਸਨੇ ਸੁਰਤ ਦਿੱਤੀ ਹੈ ਕਿ ਇਦਾਂ ਮੈਂ ਕਰਾਂ, ਉਸਦੇ ਹੁਕਮ 'ਚ ਚੱਲਾਂ ਤੇ ਮੈਂ ਚੱਲ ਪਿਆ, ਇਹ ਹੁਣ ਉਹਨੇ ਹੀ ਕੀਤਾ ਹੈ। ਜਦੋਂ ਮੈਂ ਕਰਦਾ ਹਾਂ ਤੇ ਮੈਂ ਹਮੇਸ਼ਾ ਵਿਗਾੜ ਕਰ ਲੈਂਦਾ ਹਾਂ। ਕਾਮ, ਕ੍ਰੋਧ, ਲੋਭ, ਝੂਠ, ਨਿੰਦਾ, ਇਨ ਤੇ ਆਪ ਛਡਾਵੋ, ਇਹ ਭੀਤਰ ਤੇ ਇਨ ਕੋ ਡਾਰੋ, ਆਪਨ ਨਿਕਟ ਬੁਲਾਵੋ। ਹੇ ਮੇਰੇ ਪ੍ਰਮਾਤਮਾ, ਤੂੰ ਤੇ ਬੜਾ ਨੇੜੇ ਹੈ ਮੇਰੇ, ਤੂੰ ਤੇ ਹਮੇਸ਼ਾ ਮੇਰੇ ਅੰਦਰ ਹੈ, ਮੈਨੂੰ ਆਪਣੇ ਨੇੜੇ ਕਰ ਲੈ। ਇਹ ਅਰਦਾਸ ਕਿੰਨੀ ਪਿਆਰੀ ਹੈ। ਇਹ ਕਾਮ, ਕ੍ਰੋਧ, ਲੋਭ, ਝੂਠ, ਨਿੰਦਾ ਮੈਨੂੰ ਆਪਣੇ ਅੰਦਰ ਵਸਦੇ ਪ੍ਰਮਾਤਮਾ ਤੋਂ ਦੂਰ ਕਰੀ ਜਾਂਦੇ। ਇਨ ਪੰਚਨ ਮੇਰੋ ਮਨ ਜੋ ਵਿਗਾਰਿਓ, ਪਲ ਪਲ ਹਰ ਜੀ ਤੇ ਅੰਤਰ ਪਾਰਿਓ। The distance is growing between me and the divine within just because of these vices. ਮੈਂ ਗੁਰੂ ਦੇ ਅੱਗੇ ਤਰਲਾ ਕਰਾਂ, ਆਪਣਾ ਗਿਆਨ ਦੇ, ਆਪਣੀ ਸਮਝ ਦੇ ਕਿ ਮੈਂ ਇਹਨਾਂ ਤੋਂ ਛੁੱਟਣ ਜੋਗਾ ਹੋ ਜਾਵਾਂ, ਮੈਨੂੰ ਛਡਾ ਲੈ, ਇਹਨਾਂ ਨੂੰ ਛੱਡਾਂ ਤੇ ਮੈਂ ਤੇਰੇ ਨੇੜੇ ਹੋ ਪਾਵਾਂਗਾ। ਇਹ ਭੀਤਰ ਤੇ ਇਨ ਕੋ ਡਾਰੋ, ਤੂੰ ਗਿਆਨ ਦਵੇਂ ਤੇ ਹੋਣਾ ਆ, ਨਹੀਂ ਤੇ ਨਹੀਂ ਹੋਣਾ। ਤੇਰੀ ਸਮਝ ਮੈਂ ਲੈ ਲਵਾਂ ਤੇ ਹੋ ਪਾਣਾ ਆ, ਤੇਰੀ ਸਮਝ ਨਹੀਂ ਕਰਨਾ, ਤੇਰੇ ਗਿਆਨ ਨਹੀਂ, ਤੇਰੇ ਹੁਕਮ ਨਹੀਂ ਕਰਨਾ, ਬਸ ਮੈਂ ਤੇਰਾ ਹੁਕਮ ਮੰਨਣ ਜੋਗਾ ਹੋ ਜਾਵਾਂ। ਫਿਰ ਆਪਨ ਨਿਕਟ ਬੁਲਾਵੋ, ਫਿਰ ਉਹਦੇ ਨੇੜੇ ਹੋਈਦਾ ਹੈ। ਇੱਕ ਵਿੱਚ ਧਿਆਨ ਵਾਲੇ ਮਨ ਨੇ ਜਾਣ ਲਿਆ ਹੈ ਕਿ ਕਰਤਾ ਆਪ ਹੀ ਸਾਡੇ ਅੰਦਰ ਆਪਣੇ ਹੁਕਮ ਸਦਾ ਨਾਲ ਨਿਭਣ ਵਾਲਾ ਜਿਹੜਾ ਗਿਆਨ ਸਾਡੇ ਅੰਦਰ ਸ਼ਿਵ ਸ਼ਕਤ ਪਵਿੱਤਰ ਸ਼ਕਤੀ ਜਿਹੜਾ ਵਾਹਿਗੁਰੂ ਹੈ, ਉਹ ਹਮੇਸ਼ਾ ਸਾਨੂੰ ਅੰਦਰੋਂ ਸੋਝੀ ਬਖਸ਼ ਰਿਹਾ ਹੈ। ਅਸੀਂ ਸੁਣੀਏ ਤੇ ਬਚ ਜਾਵਾਂਗੇ ਵਿਕਾਰਾਂ ਤੋਂ, ਨਹੀਂ ਸੁਣਾਂਗੇ, ਆਪਣੀ ਮੱਤ ਨਾਲ ਚੱਲਾਂਗੇ, ਮੈਂ ਕਰ ਲਾਂਗਾ, ਤੇ ਫਿਰ ਵਿਕਾਰਾਂ 'ਚ ਫਸਦੇ ਜਾਵਾਂਗੇ। ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕ ਜੋ ਮੋਹ ਪਗ ਨਹੀਂ ਚਾਲੈ।
ਹਮ ਦੇਖਾ ਤਹਾਂ ਡੂਬੀਅਲੇ, ਫਿਰ ਡੁੱਬੀ ਜਾਵਾਂਗੇ। The mind focused on one understands that the Creator itself grants awareness through its will, through its guidance, ever guiding wisdom, which is already within. ਅੰਦਰੋਂ ਦੇ ਰਿਹਾ। All I have to do is listen to it. All I have to do is accept it and live by that. That's the only way to liberate from the traps of those vices and the suffering associated with it. That's the way to achieve inner peace, Anand. There's no other way. When I seek the support of my worldly wise wisdom, the corrupt mind, when I start following it, I fall into that trap of vices and I keep on suffering. I gather more and more suffering and restlessness within. ਜਦੋਂ ਮੈਂ ਵਿਕਾਰਾਂ 'ਚ ਪੈਣਾ, ਮੈਂ ਮੇਰੀ 'ਚ ਪੈ ਕੇ ਫਿਰ ਮੈਂ ਹੋਰ ਵਿਕਾਰਾਂ 'ਚ ਫਸਦਾ ਜਾਂਦਾ ਤੇ ਹੋਰ ਅੰਦਰ ਭਟਕਣਾ ਆਂਦੀ ਜਾਂਦੀ ਹੈ। But as soon as I focus on Guru's wisdom, internalize divine wisdom, live by that divine guidance hukam, live in those divine virtues, I liberate myself from the traps of vices and achieve Anand. ਜਦੋਂ ਗੁਰੂ ਦੇ ਗਿਆਨ ਅਨੁਸਾਰ ਚੱਲਦੇ ਹਾਂ, ਉਧਰ ਧਿਆਨ ਕਰ ਲੈਂਦੇ ਹਾਂ, ਫਿਰ ਅਸੀਂ ਵਿਕਾਰਾਂ ਤੋਂ ਛੁੱਟਦੇ ਹਾਂ, ਫਿਰ ਉਸ ਪਵਿੱਤਰ ਸ਼ਕਤੀ ਨਾਲ ਜੁੜਦੇ ਹਾਂ, ਫਿਰ ਅੰਦਰ ਸਦਾ ਵਿਗਾਸ। ਨਾਨਕ ਭਗਤਾਂ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ਼। ਜਿਹੜਾ ਤੁਹਾਡੇ ਅੰਦਰ ਬੋਲ ਰਿਹਾ ਉਹਨੂੰ ਸੁਣਨਾ ਸ਼ੁਰੂ ਕਰੋ, ਫਿਰ ਦੁੱਖ ਜਿਹੜੇ ਪਾਪਾਂ ਦੇ ਨਾਲ ਜੁੜੇ ਹੋਏ ਨੇ, ਵਿਕਾਰਾਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਨਾਸ਼ ਹੁੰਦਾ। ਗੁਰੂ ਕਿਰਪਾ ਕਰੇ ਸਾਡੇ ਜੀਵਨ 'ਚ ਆਨੰਦ ਹੋਵੇ। ਭੁੱਲ ਚੁੱਕ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।